ਇਸ ਹਾਲ ਦੇ ਵਿੱਚ ਸੁਸ਼ੋਭਿਤ ਮੇਰੇ ਪ੍ਰੈਸ ਦੇ ਸਾਥੀਓ ਤੇ ਮੇਰੇ ਬਾਕੀ ਦੇ ਵੀਰ, ਆਪਾਂ ਪਹਿਲਾਂ ਦੀ ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪ੍ਰੈਸ ਕਾਨਫਰੰਸ ਯੂਨਾਈਟਿਡ ਸਿੱਖਸ, ਜਿਹਦੇ ਵਿੱਚ ਮੈਂ ਬਤੌਰ ਇੱਕ ਡਾਇਰੈਕਟਰ ਦੇ ਹੈਸੀਅਤ ਨਾਲ ਸੇਵਾ ਨਿਭਾਉਂਦਾ, ਇਹ ਰੱਖੀ ਗਈ ਹੈ ਕਿਉਂਕਿ ਯੂਨਾਈਟਿਡ ਸਿੱਖਸ ਇੱਕ ਇਹੋ ਜਿਹੀ ਸੰਸਥਾ ਹੈ ਜਿਹੜੇ ਸਿਵਲ ਲਿਬਰਟੀ ਉੱਤੇ ਆਪਣਾ ਪੂਰਾ ਯੋਗਦਾਨ ਰੱਖਦੀ ਹੈ। ਜਿੱਥੇ ਵੀ ਕੋਈ ਤਸ਼ੱਦਦ ਹੁੰਦੀ ਹੈ, ਜਿੱਥੇ ਵੀ ਕੋਈ ਹਿਊਮਨ ਰਾਈਟ ਵਾਇਲੇਸ਼ਨ ਹੁੰਦੀ ਹੈ, ਉੱਥੇ ਯੂਨਾਈਟਿਡ ਸਿੱਖਸ ਬਾਖੂਬੀ ਆਪਣਾ ਫਰਜ਼ ਜਿਹੜਾ ਹੈਗਾ ਉਹ ਨਿਭਾਉਂਦੀ ਹੈ। ਭਾਵੇਂ ਉਹ ਹੇਟੀ ਦੇ ਵਿੱਚ ਪੁਰਾਣੇ ਜ਼ਮਾਨੇ 'ਚ ਅਰਥਕੁਏਕ ਸੀਗਾ, ਭਾਵੇਂ ਨੇਪਾਲ ਵਿੱਚ ਸੀਗਾ, ਭਾਵੇਂ ਗੁਜਰਾਤ ਵਿੱਚ ਸੀਗਾ, ਯੂਨਾਈਟਿਡ ਸਿੱਖਸ ਨੇ ਆਪਣਾ ਯੋਗਦਾਨ ਜਿੱਥੇ ਵੀ ਕੋਈ ਵਿਪਤਾ ਪਈ ਹੈ ਉੱਥੇ ਜਾ ਕੇ ਆਪਣਾ ਪੂਰਾ ਆਪਣੀ ਤਨ ਮਨ ਧਨ ਨਾਲ ਉੱਥੇ ਕੰਮ ਕੀਤਾ ਹੈ। ਹੁਣ ਹਾਲ ਦੇ ਵਿੱਚ ਹੀ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਯੂਨਾਈਟਿਡ ਸਿੱਖਸ ਇਸ ਕਿਸਾਨੀ ਅੰਦੋਲਨ ਦੇ ਵਿੱਚ ਇਸ ਕਰਕੇ ਉਤਰੀ ਕਿਉਂਕਿ ਸਾਨੂੰ ਦਿਖਿਆ ਕਿ ਵੀ ਇੱਥੇ ਤਸ਼ੱਦਦ ਹੋ ਰਿਹਾ ਹੈਗਾ, ਜਿਹੜਾ ਇਹਨਾਂ ਮੇਰੇ ਕਿਸਾਨ ਵੀਰਾਂ ਨੂੰ ਜਿਹੜਾ ਤਸ਼ੱਦਦ ਸਹਿਣ ਕਰਨਾ ਪੈ ਰਿਹਾ ਹੈਗਾ। ਦੇਖੋ, ਹਰ ਇੱਕ ਦਾ ਫੰਡਾਮੈਂਟਲ ਰਾਈਟ ਹੈ ਕਿ ਵੀ ਉਹ ਜਾ ਕੇ ਆਪਣਾ ਪੀਸਫੁਲ ਪ੍ਰੋਟੈਸਟ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਉਹ ਕਰ ਸਕਦਾ ਹੈ। ਪਰ ਅਨਫੋਰਚੂਨੇਟਲੀ ਇੱਥੇ ਕੀ ਹੋਇਆ ਕਿ ਇਹਨਾਂ ਨੂੰ ਰੋਕਿਆ ਗਿਆ, ਜਬਰਨ ਰੋਕਿਆ ਗਿਆ ਤੇ not only ਰੋਕਿਆ ਗਿਆ, ਇਹਨਾਂ ਦੇ ਉੱਤੇ ਤਸ਼ੱਦਦ ਇੰਨੇ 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 ਢਾਏ ਗਏ, ਰਬਰ ਬੁਲੇਟਸ ਤੋਂ ਲੈ ਕੇ ਟੀਅਰ ਗੈਸ ਸ਼ੈਲ, ਮਤਲਬ ਲੋਕਾਂ ਦੇ ਉੱਤੇ, ਮਤਲਬ ਜਿੱਦਾਂ ਕਿ ਇੱਦਾਂ ਹੈਗਾ ਕਿ ਵੀ ਇਹ ਵਿਚਾਰੇ ਕਿਸਾਨ ਨਹੀਂ ਹੈਗੇ ਜਿਹੜੇ ਕਿ ਆਪਣਾ ਹੱਕ ਮੰਗਣ ਲਈ ਇੱਕ ਪੀਸਫੁਲ ਪ੍ਰੋਟੈਸਟ ਕਰ ਰਹੇ ਨੇ, ਪਰ ਇਹਨਾਂ ਦੇ ਉੱਤੇ ਇਹੋ ਜਿਹੀਆਂ ਤਸ਼ੱਦਦਾਂ ਢਾਲੀਆਂ ਗਈਆਂ ਜਿਹੜਾ ਕਿ ਦੁਸ਼ਮਣ ਨਾਲ ਹੀ ਇਹ ਕੰਮ ਹੁੰਦਾ ਹੈ। ਸੋ ਯੂਨਾਈਟਿਡ ਸਿੱਖਸ ਨੂੰ ਇਹ ਦਰਦ ਮਹਿਸੂਸ ਹੋਇਆ ਤੇ ਅਸੀਂ ਆਪਣੇ ਵਕੀਲ, ਮੇਰਾ ਛੋਟਾ ਦੋਸਤ ਗੁਰਮੋਹਨਪ੍ਰੀਤ ਸਿੰਘ ਨੂੰ ਅਸੀਂ ਆਪਣੇ EMPLOY ਦੇ ਵਿੱਚ ਲਿੱਤਾ, ਆਪਣੇ ਨਾਲ ਹੀ ਹੈਗਾ, ਤੇ ਕੇਸ ਦਰਜ ਕੀਤਾ, ਕਿਉਂਕਿ ਸਾਨੂੰ ਵੀ ਇਹ ਪਤਾ ਹੈ ਕਿ ਅਸੀਂ ਬਥੇਰਾ ਸਰਕਾਰਾਂ ਨਾਲ ਵੀ ਅਸੀਂ ਗੱਲ ਕਰ ਲਈਆਂ ਕਿ ਵੀ ਤੁਸੀਂ ਕੁਝ ਕਰ ਲਓ, ਤੁਸੀਂ ਇਹਦਾ ਕੋਈ ਹੱਲ ਲੱਭ ਲਓ। ਕੇਂਦਰ ਸਰਕਾਰ ਨਾਲ ਤੇ ਅਸੀਂ ਭਾਵੇਂ ਗੱਲ ਨਹੀਂ ਕੀਤੀ, ਹਰਿਆਣਾ ਸਰਕਾਰ ਨਾਲ ਕੀਤੀ, ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਤਸ਼ੱਦਦ ਜਿਹੜਾ ਹੈਗਾ ਸਾਡੇ ਕਿਸਾਨ ਵੀਰਾਂ ਦੇ ਉੱਤੇ ਕੀਤਾ ਹੈਗਾ, ਤੇ ਪੰਜਾਬ ਸਰਕਾਰ ਨਾਲ ਵੀ ਅਸੀਂ ਬੇਨਤੀਆਂ ਕੀਤੀਆਂ, ਪਰ ਜਦੋਂ ਵੇਖਿਆ ਕਿ ਵੀ ਇੱਥੇ ਕੁਝ ਗੱਲ ਨਹੀਂ ਹੁੰਦੀ ਇਵੈਂਚੁਅਲੀ, ਤੇ ਫਿਰ ਜਿਹੜਾ ਹੈਗਾ ਇਨ ਅ ਡੈਮੋਕ੍ਰੈਟਿਕ ਕੰਟਰੀ ਜਿਹੜਾ ਹੈਗਾ ਡੈਮੋਕ੍ਰੇਸੀ ਦੇ ਵਿੱਚ ਤੁਹਾਨੂੰ ਕੋਰਟ ਦਾ ਦਰਵਾਜ਼ਾ ਖੜਕਾਣਾ ਹੀ ਪੈਂਦਾ। ਸੋ ਅਸੀਂ ਫਿਰ ਹੁਣ ਕੋਰਟ ਗਏ ਹਾਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਵੀ ਉੱਥੋਂ ਸਾਨੂੰ ਇਨਸਾਫ ਜ਼ਰੂਰ ਮਿਲੇਗਾ ਐਜ਼ ਪਰ ਦੀ ਕਨਸਟੀਟਿਊਸ਼ਨ। ਮੈਂ ਤੁਹਾਨੂੰ ਇੰਟਰੋਡਕਸ਼ਨ ਦੇ ਦੇਵਾਂ।
ਉਸ ਪਾਸੇ ਅਖੀਰੀ ਮਿਸਟਰ ਅਸ਼ੋਕ ਬਲਹਾਰਾ ਨੇ, KMM ਨੂੰ ਰਿਪਰੈਜ਼ੈਂਟ ਕਰਦੇ ਨੇ। ਉਹਨਾਂ ਦੇ ਨਾਲ ਮੇਰੇ ਯੂਨਾਈਟਿਡ ਸਿੱਖਸ ਦੇ ਹੀ ਡਾਇਰੈਕਟਰ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਆਪਣੇ ਲੁਧਿਆਣੇ ਤੋਂ ਆਏ ਨੇ। ਵਿਚਕਾਰ ਜਿੱਦਾਂ ਮੈਂ ਪਹਿਲਾਂ ਕਹੀ ਸੀ ਕਿ ਸਾਡੇ ਵਕੀਲ ਨੇ ਗੁਰਮੋਹਨਪ੍ਰੀਤ ਸਿੰਘ ਜੀ, ਨਾਲ ਮੇਰੇ ਤੁਸੀਂ ਸਾਰੇ ਜਾਣੂ ਹੋ ਤਾਂ ਬਲਦੇਵ ਸਿੰਘ ਸਰਸਾ, ਇਹ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਨੇ। ਮੇਰੇ ਸੱਜੇ ਪਾਸੇ ਭੈਣ ਜੀ ਮਨਜੀਤ ਕੌਰ, ਇਹ ਵੀ ਮਨਦੀਪ ਕੌਰ, ਇਹ ਵੀ ਲੋਕ ਭਲਾਈ ਇਨਸਾਫ ਸੁਸਾਇਟੀ ਦੇ ਨਾਲ ਨੇ ਤੇ ਉੱਥੇ ਮੇਰੇ ਯੂਨਾਈਟਿਡ ਸਿੱਖਸ ਦੇ ਵੀਰ ਭੁਪਿੰਦਰ ਸਿੰਘ ਜੀ, ਉਹ ਵੀ ਨਾਲ ਬੈਠੇ ਨੇ। ਸੋ ਮੈਂ ਹੁਣ ਸਾਡੀ ਟੀਮ ਵੀ ਪਿੱਛੇ ਆਈ ਹੋਈ ਹੈ ਰੋਪੜ ਤੋਂ ਤੇ ਬਾਕੀ ਪਾਸੋਂ।
ਪਿੱਛੇ ਟੀਮ ਆ ਗਈ।
ਤੁਸੀਂ ਦੇਖਦੇ ਹੋ ਕਿ ਯੂਨਾਈਟਿਡ ਸਿੱਖਸ ਨੇ ਆਪਣੇ ਇਸ ਦੌਰਾਨ ਸ਼ੰਭੂ ਮੋਰਚੇ ਉੱਤੇ ਅਸੀਂ ਬਕਾਇਦਾ ਅਸੀਂ ਆਪਣੇ ਉੱਥੇ ਸੇਵਾ ਨਿਭਾ ਰਹੇ ਹਾਂ। ਸਾਡੀਆਂ ਤਿੰਨ ਐਂਬੂਲੈਂਸਸ ਉਸ ਥਾਂ ਤੇ ਮੌਜੂਦ ਨੇ। ਜਿਹੜੇ ਵੀ ਉੱਥੇ ਕੋਈ ਫੱਟੜ ਹੁੰਦੇ ਨੇ ਜਾਂ ਜਿਹੜਾ ਵੀ ਜਿਨ੍ਹਾਂ ਨੂੰ ਵੀ ਕੋਈ ਲੋੜ ਹੁੰਦੀ ਹੈ, ਟੀਅਰ ਗੈਸ ਸ਼ੈਲ ਦੇ ਨਾਲ ਅਗਰ ਰਜਿੰਦਰਾ ਹਸਪੀਟਲ ਜਾਣਾ ਹੈ, ਕਿੱਥੇ ਵੀ ਜਾਣਾ ਹੈ, ਮਤਲਬ ਸਾਡੀ ਸੇਵਾਵਾਂ ਉੱਥੇ ਬਕਾਇਦਾ ਨੇ, because ਅਸੀਂ ਗੁਰੂ ਸਾਹਿਬ ਦੇ ਜਿਹੜਾ ਆਦੇਸ਼ ਹੈ ਕਿ ਵੀ ਸੋ ਕਤ ਜਾਣੇ ਪੀਰ ਪਰਾਈ ਜਾ ਕੇ ਅੰਦਰ ਦਰਦ ਨਾ ਪਾਈ, ਅਸੀਂ ਹਰ ਇੱਕ ਦਾ ਦਰਦ ਅਸੀਂ ਮਹਿਸੂਸ ਕਰਦੇ ਹਾਂ। ਯੂਨਾਈਟਿਡ ਸਿੱਖਸ ਵਾਲੇ ਹਰ ਇੱਕ ਦਾ ਦਰਦ ਮਹਿਸੂਸ ਕਰਦਾ ਹੈ ਤੇ ਉੱਥੇ ਆਪਣਾ ਯੋਗਦਾਨ ਪਾਉਣ ਲਈ ਹਮੇਸ਼ਾ ਤਤਪਰ ਰਹਿੰਦਾ ਹੈਗਾ ਤੇ ਆਪਣਾ ਫਰਜ਼ ਨਿਭਾਉਂਦਾ ਹੈ। ਤੇ ਉੱਥੇ ਸਾਡੀ ਟੀਮ ਵੀ ਹੈ, ਡਾਕਟਰ ਸਾਹਿਬ ਵੀ ਹੈਗੇ ਤੇ ਅਸੀਂ ਸਾਰਾ ਜਿਹੜਾ ਹਿਊਮੈਨਿਟੇਰੀਅਨ ਤੌਰ ਦੇ ਉੱਤੇ ਜਿਹੜਾ ਸਾਡੇ ਪਾਸੋਂ ਗੁਰੂ ਸਾਹਿਬ ਨੇ ਸੇਵਾ ਲਾਈ ਹੈ, ਅਸੀਂ ਉਹ ਨਿਭਾ ਰਹੇ ਹਾਂ। ਤੇ ਹੁਣ ਮੈਂ ਬੇਨਤੀ ਕਰਦਾ ਹਾਂ ਕਿ ਗੁਰਮੋਹਨਪ੍ਰੀਤ ਤੁਹਾਨੂੰ ਜਿਹੜੀ ਸਾਡੀ, ਅੱਛਾ ਚਲੋ, ਪਹਿਲਾਂ ਮੈਂ ਸਰਦਾਰ ਬਲਦੇਵ ਸਿੰਘ ਸਰਸਾ ਨੂੰ ਕਹਿੰਦਾ ਕਿ ਉਹ ਆਪਣੀ ਗੱਲ ਰੱਖਣ ਤੇ ਉਸ ਤੋਂ ਬਾਅਦ ਜਿਹੜਾ ਕੇਸ ਹੈਗਾ ਉਹ ਫਿਰ ਗੁਰਮੋਹਨਪ੍ਰੀਤ ਤੁਹਾਡੇ ਸਾਹਮਣੇ ਰੂਬਰੂ ਕਰੇਗਾ।
ਅੱਜ ਹਾਲ ਦੇ ਵਿੱਚ ਸਮੂਹ ਪੱਤਰਕਾਰ ਵੀਰੋ, ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਕਿ ਜਿਸ ਤਰ੍ਹਾਂ ਆਪ ਜੀਆਂ ਨੂੰ ਸਰਦਾਰ ਗੁਰਪ੍ਰੀਤ ਸਿੰਘ ਜੀ ਨੇ ਸਾਰਾ ਯੂਨਾਈਟਿਡ ਸਿੱਖ ਬਾਰੇ, ਅੱਜ ਦੀ ਪ੍ਰੈਸ ਬਾਰੇ ਜੋ ਦੱਸਿਆ, ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ, ਉੱਥੇ ਤੁਹਾਡਾ ਵੀ ਨਾਲ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਜਿਹੜੀ ਆਵਾਜ਼ ਆ ਉਹਨੂੰ ਦੁਨੀਆ ਤੱਕ ਤੁਸੀਂ ਪਹੁੰਚਾ ਰਹੇ ਹੋ। ਔਰ ਇਸ ਤੋਂ ਪਹਿਲਾਂ ਜਦੋਂ ਅਸੀਂ 2020 ਦੇ ਵਿੱਚ ਵੀ ਦਿੱਲੀ ਬਾਰਡਰਾਂ ਦੇ ਉੱਤੇ ਗਏ ਸੀ ਤੇ ਉਸ ਟਾਈਮ ਦੇ ਉੱਤੇ ਵੀ ਜਿਹੜੇ ਕਾਲੇ ਕਾਨੂੰਨ ਰੱਦ ਹੋਏ ਸਨ, ਉਹ ਵੀ ਤੁਹਾਡੀ ਆਵਾਜ਼ ਦੇ ਕਾਰਨ, ਜਿਹੜੀ ਤੁਸੀਂ ਸਾਡੀ ਆਵਾਜ਼ ਉਸ ਟਾਈਮ ਤੇ ਪਹੁੰਚਾਈ, ਉਹਦੇ ਕਾਰਨ ਹੀ ਹੋਏ ਸਨ। ਔਰ ਅੱਜ ਦੁਬਾਰਾ ਫੇਰ ਜੋ ਅਸੀਂ ਕੁਝ ਗੱਲਾਂ ਐਸੀਆਂ ਨੇ ਕਿ ਮੈਂ ਤੁਹਾਡੇ 2-4 ਮਿੰਟ ਜਿਹੜੇ ਨੇ, ਜਿੱਥੇ ਮੈਂ ਇਹਨਾਂ ਦਾ ਤੁਹਾਨੂੰ, ਜਿੱਥੇ ਸਾਡੇ ਇਹ ਲੀਗਲ ਤੌਰ ਦੇ ਉੱਤੇ ਸਾਡੀ ਹਰ ਤਰ੍ਹਾਂ ਦੇ ਕੇਸਾਂ ਦੀ ਪੈਰਵਾਈ ਕਰ ਰਹੇ ਨੇ ਤੇ ਇਹ ਕੀ ਕੀ ਕਰ ਰਹੇ ਨੇ, ਉਹਦੇ ਤੋਂ ਪਹਿਲਾਂ ਮੈਂ 2 ਮਿੰਟ ਆਪ ਜੀਆਂ ਦੇ ਲੈਣੇ ਚਾਹੁੰਦਾ ਹਾਂ ਕਿ ਆਪ ਸਭ ਨੂੰ ਪਤਾ ਹੈ ਕਿ ਜੋ 9 ਦਸੰਬਰ 2020 ਨੂੰ, ਸੌਰੀ, 9 ਦਸੰਬਰ 2021 ਨੂੰ ਜਦੋਂ ਤਿੰਨੇ ਕਾਲੇ ਕਾਨੂੰਨ ਰੱਦ ਹੋ ਗਏ ਤੇ ਅਸੀਂ ਦਿੱਲੀ ਬਾਰਡਰਾਂ ਤੋਂ ਵਾਪਸ ਆਏ ਸਾਂ, ਤੇ ਉਸ ਟਾਈਮ ਤੇ ਅਸੀਂ ਜਿਹੜਾ ਮੋਰਚਾ ਸੀ ਉਹ ਸਸਪੈਂਡ ਕਰਕੇ ਆਏ ਸਾਂ, ਨਾ ਕਿ ਅਸੀਂ ਛੱਡ, ਮਤਲਬ ਕਿ ਜਿਹੜਾ ਅਸੀਂ ਉੱਥੇ ਸਮਾਪਤ ਕਰਕੇ ਆਏ ਸਾਂ। ਉਹਦੇ ਵਿੱਚ ਇਹ ਸੀ ਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਇੱਥੋਂ ਗਏ ਸਾਂ 26 ਨਵੰਬਰ 2020 ਨੂੰ, ਉਹਦੇ ਵਿੱਚ ਸਾਡੀਆਂ ਮੁੱਖ ਮੰਗਾਂ ਸਨ ਕਿ ਤਿੰਨੇ ਕਾਲੇ ਕਾਨੂੰਨ ਰੱਦ ਕਰਾਉਣੇ, MSP ਦੀ ਕਾਨੂੰਨੀ ਤੌਰ ਤੇ ਗਰੰਟੀ, ਬਿਜਲੀ ਸੋਧ ਬਿੱਲ ਤੇ ਪਰਾਲੀ ਦੇ ਸੰਬੰਧ ਵਿੱਚ ਇਹਨਾਂ ਮਸਲਿਆਂ ਨੂੰ ਲੈ ਕੇ ਅਸੀਂ ਉੱਥੇ ਗਏ। ਜਦੋਂ 13 ਮਹੀਨੇ ਮੋਰਚਾ ਚੱਲਿਆ, ਉਹਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਮੰਗਾਂ, ਜਿਸ ਤਰ੍ਹਾਂ ਕਿ ਲਖੀਮਪੁਰ ਖੀਰੀ ਵਾਲਾ ਮਸਲਾ ਆ ਗਿਆ, ਸਾਡੇ ਉੱਤੇ ਜਿਹੜੇ ਪਰਚੇ ਹੋਏ ਉਹ ਵੀ ਵਿੱਚ ਸ਼ਾਮਿਲ ਹੋ ਗਏ। ਇਸੇ ਤਰ੍ਹਾਂ 750 ਕਿਸਾਨ ਜੋ ਸ਼ਹੀਦ ਹੋ ਗਿਆ, ਉਹਨਾਂ ਦਾ ਮਸਲਾ ਵੀ ਜਿਹੜਾ ਸੀ ਉਹ ਸਾਡਾ ਇਹਦੇ ਵਿੱਚ ਸ਼ਾਮਿਲ ਹੋ ਗਿਆ। ਤੇ 9 ਦਸੰਬਰ ਨੂੰ ਜਦੋਂ ਅਸੀਂ ਵਾਪਸ ਆਏ ਹਾਂ ਤੇ ਸਸਪੈਂਡ ਕਰਕੇ ਆਏ ਸਾਂ ਮੋਰਚੇ ਨੂੰ, ਕਿ ਜੇਕਰ ਉਸ ਟਾਈਮ ਤੇ ਉਹਨਾਂ ਨੇ ਸਾਨੂੰ ਪੱਤਰ ਵੀ ਲਿਖਤੀ ਤੌਰ ਦੇ ਉੱਤੇ ਸਰਕਾਰ ਵੱਲੋਂ ਆਇਆ ਸੀ ਕਿ ਇਹ ਕਾਲੇ ਕਾਨੂੰਨ ਤਾਂ ਰੱਦ ਹੋ ਗਏ, MSP ਤੇ ਗਰੰਟੀ ਕਾਨੂੰਨ ਵਾਸਤੇ ਕਮੇਟੀ ਬਣਾਈ ਜਾਵੇਗੀ ਤੇ ਬਾਕੀ ਵੀ ਜਿਹੜੇ ਮਸਲੇ ਨੇ ਉਹ ਸਾਰੇ ਹੱਲ ਕੀਤੇ ਜਾਣਗੇ। ਲੇਕਿਨ ਉਹ ਲਿਖਤੀ ਪੱਤਰ ਜਿਹੜਾ ਸੀ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ, ਜਿਸ ਕਰਕੇ ਅਸੀਂ ਸਮੇਂ-ਸਮੇਂ ਮੰਗ ਪੱਤਰ ਵੀ ਦਿੰਦੇ ਰਹੇ। ਲੇਕਿਨ ਜਦੋਂ ਕੋਈ ਵੀ ਉਹਨਾਂ ਨੇ ਕੇਂਦਰ ਸਰਕਾਰ ਨੇ ਸਾਡੀ ਮੰਗ ਜਿਹੜੀ ਸੀ ਉਹਨੂੰ ਪ੍ਰਵਾਨ ਨਾ ਕੀਤਾ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸਨ ਉਹਨਾਂ ਨੂੰ ਲਾਗੂ ਨਾ ਕੀਤਾ, ਤੇ ਅੰਤ ਵਿੱਚ ਅਸੀਂ ਜਿਹੜਾ ਸੀ ਫਿਰ 13 ਫਰਵਰੀ 2024 ਦਾ ਦਿਨ ਚੁਣ ਕੇ ਤੇ ਅਸੀਂ ਦਿੱਲੀ ਬਾਰਡਰਾਂ ਨੂੰ ਜਿਹੜਾ ਸੀ ਦਿੱਲੀ ਨੂੰ ਜਾ ਰਹੇ ਸੀ। ਪਰ ਰਸਤੇ ਦੇ ਵਿੱਚ ਜਿਸ ਤਰ੍ਹਾਂ ਕੰਕਰੀਟ ਦੀਆਂ ਦੀਵਾਰਾਂ ਜਿਹੜੀਆਂ ਇਹ ਚੁਣੀਆਂ ਗਈਆਂ, ਸਾਨੂੰ ਅੱਗੇ ਜਾਣ ਤੋਂ ਜਿਵੇਂ ਰੋਕਿਆ ਗਿਆ, ਇਸ ਤਰ੍ਹਾਂ ਤੇ ਵਿਦੇਸ਼ੀ ਮੂਲ ਦੇ ਲੋਕਾਂ ਨਾਲ ਵੀ ਨਹੀਂ ਹੁੰਦਾ। ਮੇਰਾ ਪਿੰਡ ਬਿਲਕੁਲ ਪਾਕਿਸਤਾਨ ਬਾਰਡਰ ਤੇ ਹੈ। ਮੇਰੀ ਜਿਹੜੀ ਜ਼ਮੀਨ ਹੈ ਉਹ ਖਾਨਵਾਲ ਪਿੰਡ ਹੈ, ਤਹਿਸੀਲ ਅਜਨਾਲਾ ਦੇ ਤੇ ਤਾਰਾਂ ਦੇ ਨਾਲ ਲੱਗਦੀ ਹੈ। ਸਾਨੂੰ ਇੰਨੀਆਂ ਮੁਸ਼ਕਲਾਂ ਤੇ ਕਦੀ ਉੱਥੇ ਵੀ ਨਹੀਂ ਆਈਆਂ ਜੋ ਇੱਥੇ ਸਾਡੇ ਨਾਲ ਹੋਇਆ, ਜੋ ਕੁਝ ਹੋਇਆ। ਔਰ ਇਹਦੇ ਵਿੱਚ ਮੈਂ ਤੁਹਾਡੇ ਪੱਤਰਕਾਰਾਂ ਵੀਰਾਂ ਨੂੰ ਵੈਸੇ ਤਾਂ ਪਤਾ ਹੈ, ਪਰ ਤੁਹਾਡੇ ਰਾਹੀਂ ਸੰਸਾਰ ਭਰ ਦੇ ਲੋਕਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਹੈ ਕਿ ਜਦੋਂ ਅਸੀਂ 13 ਤਰੀਕ ਨੂੰ ਉੱਥੇ ਆਉਣੇ ਆ ਤੇ ਸਾਨੂੰ ਹਰਿਆਣਾ ਬਾਰਡਰ ਦੇ ਉੱਤੇ ਰੋਕਿਆ ਜਾਂਦਾ। ਜਦੋਂ ਉੱਥੇ ਰੋਕਿਆ ਜਾਂਦਾ ਹੈ ਤੇ ਅਸੀਂ ਉੱਥੇ ਖਲੋਤੇ ਹਾਂ ਤੇ ਹਰਿਆਣਾ ਪੁਲਿਸ ਦਾ ਇੱਕ ਆਦਮੀ ਸਿਵਲ ਵਰਦੀ ਵਿੱਚ ਉਹ ਸਾਡੇ ਕਿਸਾਨਾਂ ਦੇ ਵਿੱਚ ਸ਼ਾਮਿਲ ਹੋ ਕੇ ਤੇ ਉਹ ਜਿਹੜਾ ਹਰਿਆਣਾ ਪੁਲਿਸ ਦੇ ਉੱਤੇ ਪੱਥਰਬਾਜ਼ੀ ਕਰਦਾ ਹੈ ਤੇ ਫਿਰ ਹਰਿਆਣਾ ਪੁਲਿਸ ਜਿਹੜੀ ਆ ਉਹ ਸਾਡੇ ਤੇ ਅਥਰੂ ਗੈਸ ਤੇ ਗੋਲੀਆਂ ਵਗੈਰਾ ਜਿਹੜੀ ਆ ਉਹ ਚਲਾਉਂਦੀ ਆ। ਉਸ ਤੋਂ ਬਾਅਦ ਇਸੇ ਤਰ੍ਹਾਂ ਅਸੀਂ ਉੱਤੇ ਨਿਗਾਹ ਰੱਖੀ। 14 ਤਰੀਕ ਨੂੰ ਫਿਰ ਉਹਨੇ ਉਹੀ ਕੁਝ ਕੀਤਾ। ਉਹ ਬੰਦੇ ਤੇ ਅਸੀਂ ਧਿਆਨ ਰੱਖਿਆ, ਉਸ ਬੰਦੇ ਨੂੰ ਮੈਂ ਫੜ ਲਿਆ ਔਰ ਫੜ ਕੇ ਤੇ ਉਹਨੂੰ ਸਤਰਾਣਾ ਥਾਣੇ ਦੇ ਵਿੱਚ ਜਿਹੜਾ ਸੀ ਉਹ ਉਹਨਾਂ ਦੇ ਹੈਂਡਓਵਰ ਕੀਤਾ।
ਪੁਲਿਸ ਦੇ, ਪੰਜਾਬ ਪੁਲਿਸ ਦੇ, ਕਿ ਇਹ ਆਦਮੀ ਹਰਿਆਣਾ ਪੁਲਿਸ ਦਾ ਮੁਲਾਜ਼ਮ ਹੈ, ਸਿਵਲ ਵਰਦੀ ਵਿੱਚ ਇਹ ਸਾਡੇ ਵਿੱਚ ਸ਼ਾਮਲ ਹੋ ਕੇ ਹਰਿਆਣਾ ਪੁਲਿਸ ਦੇ ਉੱਤੇ ਪੱਥਰ ਮਾਰਦਾ। ਜਿਹੜੀਆਂ ਉਹਨਾਂ ਨੇ ਵੀਡੀਓ ਬਣਾਈਆਂ ਕਿ ਜਿਹੜੇ ਕਿਸਾਨ ਨੇ ਇਹ ਸਾਡੇ ਤੇ ਪੱਥਰਬਾਜ਼ੀ ਕਰਦੇ ਆ, ਸੋ ਉਹਦੇ ਤੇ ਕੋਈ ਕਾਰਵਾਈ ਨਾ ਕੀਤੀ ਗਈ। ਜੇ ਉੱਤੇ ਕਾਰਵਾਈ ਹੁੰਦੀ ਤਾਂ ਫਿਰ ਹੋ ਸਕਦਾ ਕਿ ਸਾਡੇ ਤੇ ਜਿਹੜਾ 21 ਤਰੀਕ ਨੂੰ ਜਿਹੜਾ ਸਾਡਾ ਇੱਕ ਨੌਜਵਾਨ ਸ਼ੁਭਕਰਨ ਸਿੰਘ ਜਿਹੜਾ ਕਿ ਕਤਲ ਕੀਤਾ ਗਿਆ, ਸਾਡਾ ਉਹ ਸ਼ਹੀਦ ਹੈ, ਪਰ ਇਹਨਾਂ ਦਰਿੰਦਿਆਂ ਨੇ ਕਤਲ ਕੀਤਾ ਉਹਨੂੰ। ਤੇ ਦੂਸਰਾ ਜਿਹੜਾ ਹੈਗਾ ਪ੍ਰੀਤਪਾਲ ਸਿੰਘ, ਜਿਸ ਤਰ੍ਹਾਂ ਉਹਨੂੰ ਉੱਥੇ ਮੌਤ ਦੇ ਮੂੰਹ ਦੇ ਵਿੱਚੋਂ ਰੋਹਤਕੋਂ ਲਿਆਂਦਾ, ਉਹ ਤੁਹਾਡੇ ਸਾਰੇ ਸਾਹਮਣੇ, ਇਹ ਨਹੀਂ ਸੀ ਹੋਣਾ। ਔਰ 500 ਦੇ ਕਰੀਬ ਸਾਡੇ ਕਿਸਾਨ ਜਿਹੜੇ ਨੇ ਉਹ ਫੱਟੜ ਹੋ ਗਏ ਨੇ, ਇਹ ਨਹੀਂ ਸੀ ਹੋਣੇ ਜੇਕਰ ਉਸ ਦਿਨ 14 ਤਰੀਕ ਨੂੰ ਜਿਹੜਾ ਪੁਲਿਸ ਮੁਲਾਜ਼ਮ ਅਸੀਂ ਹਰਿਆਣਾ ਪੁਲਿਸ ਦਾ ਫੜਾਇਆ ਤੇ ਦੁਨੀਆ ਨੂੰ ਪਤਾ ਲੱਗ ਜਾਂਦਾ ਵੀ ਇਹ ਇਹਨਾਂ ਦੇ ਪਰਦੇ ਜਿਹੜੇ ਨੇ ਪਾਸ ਹੋ ਗਏ ਨੇ। ਸੋ ਇਹ ਸਾਡੇ ਤੇ ਤਸ਼ੱਦਦ ਜੋ ਜ਼ੁਲਮ ਹੋਇਆ, ਜਦੋਂ ਸਾਡੇ ਇਹ ਮੇਰੇ ਇਹ ਗੁਰਮੋਹਨਪ੍ਰੀਤ ਜੋ ਕਿ ਐਡਵੋਕੇਟ ਨੇ, ਇਹ ਸਾਡੇ ਲੋਕ ਭਲਾਈ ਸੰਸਥਾ ਦੇ ਲੀਗਲੀ ਤੌਰ ਦੇ ਉੱਤੇ ਸਾਰੀ ਕਾਰਵਾਈ ਕਰਦੇ ਨੇ, ਸਾਡੇ ਮੁੱਖ ਸਲਾਹਕਾਰ ਨੇ, ਤੇ ਇਹਨਾਂ ਨੇ ਫਿਰ ਜਿਹੜਾ ਸੀ ਪਿੰਡ ਪਿੰਡ ਜਾ ਕੇ ਤੇ ਬਹੁਤ ਸਾਰਾ ਡਾਟਾ ਜਿਹੜਾ ਉਹ ਇਕੱਠਾ ਕੀਤਾ ਤੇ ਉਹਨਾਂ ਦੇ ਸਬੰਧ ਵਿੱਚ ਇੱਥੇ ਜਿਹੜਾ ਸੀ ਇਹ ਆਪਣੀ ਕਾਰਵਾਈ ਕਰ ਰਹੇ ਨੇ। ਇਹਦੇ ਨਾਲ ਨਾਲ ਤੁਹਾਨੂੰ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿਹੜਾ ਹੈਗਾ ਆਪਣਾ ਪ੍ਰੀਤਪਾਲ ਸਿੰਘ, ਉਦੋਂ ਜਦੋਂ 21 ਤਰੀਕ ਨੂੰ ਪੰਜਾਬ ਦੇ ਇਲਾਕੇ ਦੇ ਵਿੱਚੋਂ ਉਹ ਲੰਗਰਾਂ ਦੀ ਸੇਵਾ ਕਰਦਾ, ਪ੍ਰੀਤਪਾਲ ਸਿੰਘ ਪੁੱਤਰ ਦਵਿੰਦਰ ਸਿੰਘ ਵਾਸੀ ਨਵਾਂ ਗਾਉਂ ਤਹਿਸੀਲ ਮੂਨਕ ਔਰ ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ, ਤੇ ਉਹ ਕੇਵਲ ਲੰਗਰਾਂ ਦੀ ਸੇਵਾ ਕਰਦਾ ਸੀ। ਲੰਗਰਾਂ ਦੀ ਸੇਵਾ ਕਰਦੇ ਨੂੰ ਉਸ ਬੰਦੇ ਨੂੰ ਜਿਹੜਾ ਸਿਵਲ ਵਰਦੀ ਦੇ ਵਿੱਚ 21 ਤਰੀਕ ਨੂੰ ਉਹਨੂੰ ਉੱਥੋਂ ਫੜ ਕੇ ਲੈ ਗਏ ਨੇ, ਉਹਨੂੰ ਬੋਰੀ ਦੇ ਵਿੱਚ ਪਾ ਕੇ ਕੁੱਟਿਆ ਗਿਆ, ਉਹ ਅਜੇ ਤੱਕ ਬੋਲ ਨਹੀਂ ਸਕਿਆ, ਤੁਸੀਂ ਜਾ ਕੇ ਸਾਰੇ ਵੇਖ ਸਕਦੇ ਹੋ। ਪਰ ਉਸ ਬੰਦੇ ਨੂੰ 21 ਤਰੀਕ ਨੂੰ ਜਾ ਕੇ ਸ਼ਾਮ ਨੂੰ 6 ਵਜੇ ਰੋਹਤਕ ਹਸਪਤਾਲ ਦੇ PGI Rohtak ਦੇ ਵਿੱਚ ਦਾਖਲ ਕੀਤਾ ਜਾਂਦਾ ਹੈ ਤੇ 22 ਤਰੀਕ ਨੂੰ ਮੈਨੂੰ ਸਵੇਰੇ ਪਤਾ ਲੱਗਦਾ ਹੈ ਤੇ ਫਿਰ ਮੈਨੂੰ ਪਤਾ ਲੱਗਿਆ ਕਿ ਇਸ ਇਸ ਤਰ੍ਹਾਂ ਉਹ ਇੱਕ ਲੜਕਾ ਜਿਹੜਾ ਉੱਥੇ ਦਾਖਲ ਹੈ। ਮੈਂ ਸਰਪੰਚ ਦੇ ਨਾਲ ਤਾਲਮੇਲ ਕੀਤਾ, ਫਿਰ ਇੱਧਰ ਕੀਤਾ, ਪੰਜਾਬ ਦੇ DGP ਨਾਲ ਗੱਲ ਕੀਤੀ, ਹਰਿਆਣੇ ਦੇ DGP ਨਾਲ ਗੱਲ ਹੋਈ ਸਾਡੇ ਆਗੂਆਂ ਦੀ, ਪਰ ਕੋਈ ਗੱਲਬਾਤ ਨਾ ਹੋਣ ਤੇ ਫਿਰ ਇਸ਼ਪਨੀਤ ਸਿੰਘ ਐਡਵੋਕੇਟ ਦੇ ਰਾਹੀਂ 23 ਤਰੀਕ ਨੂੰ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਹੁੰਚ ਕੀਤੀ ਤੇ ਉੱਥੋਂ ਫਿਰ ਜਿਹੜਾ ਸੀ ਉਹ ਵਾਰੰਟ ਅਫਸਰ ਜਿਹੜਾ ਉਹ ਮੇਰੇ ਨਾਲ ਜਾਂਦਾ ਤੇ 23 ਤਰੀਕ ਦੀ ਰਾਤ ਨੂੰ 12 ਵਜੇ ਮੈਂ ਉੱਥੇ ਪਹੁੰਚਦਾ। ਜੋ ਉੱਥੇ ਵੇਖਿਆ ਉਹ ਮੇਰੇ ਕੋਲ ਦੱਸਿਆ ਨਹੀਂ ਜਾ ਸਕਦਾ ਕਿ ਉਸ ਬੱਚੇ ਨੂੰ ਦਰਿੰਦਿਆਂ ਨੇ ਤਾਂ ਜੋ ਕੀਤਾ ਉਹ ਕੀਤਾ ਹੋਇਆ, ਲੇਕਿਨ ਡਾਕਟਰਾਂ ਨੇ ਕੀ ਕੀਤਾ? ਉਹਨਾਂ ਨੇ ਉਹ ਮੂੰਹ ਨਾਲ ਪਾਣੀ ਨਹੀਂ ਸੀ ਪੀ ਸਕਦਾ, ਉਹਨੂੰ ਪਾਣੀ ਦਾ ਘੁੱਟ ਨਹੀਂ ਪਿਆਇਆ ਗਿਆ।
ਬੜੀ ਮੁਸ਼ਕਲ ਦੇ ਨਾਲ 14 ਘੰਟੇ ਦੀ ਜਦੋਜਹਿਦ ਤੋਂ ਬਾਅਦ ਫਿਰ ਜਿਹੜਾ ਉਹਨੂੰ ਉੱਥੋਂ ਜਿਹੜਾ ਲਿਆਂਦਾ। ਪਰ ਉੱਥੇ ਇੱਕ ਆਦਮੀ ਨੇ, ਜਿਸ ਬੰਦੇ ਨੇ ਸਾਨੂੰ ਸਪੋਰਟ ਕੀਤੀ ਆ, ਜਿਸ ਬੰਦੇ ਨੇ ਗੱਲ ਚੰਗੀ ਕੀਤੀ ਆ, ਉੱਥੋਂ ਰੋਹਤਕ ਪੀਜੀਆਈ ਹਸਪਤਾਲ ਦਾ ਜਿਹੜਾ ਸੁਪਰਡੈਂਟ ਹੈ, ਕੁੰਦਨ ਕਰਕੇ ਨਾਂ ਹੈ ਉਹਦਾ, ਤੇ ਉਸ ਬੰਦੇ ਨੇ, ਮੈਂ ਇਹ ਕਹਾਂਗਾ ਕਿ ਉਹਨੇ ਮਨੁੱਖਾਂ ਵਾਲਾ ਵਿਵਹਾਰ ਕੀਤਾ, ਉਹਨੇ ਡਾਕਟਰਾਂ ਵਾਲਾ ਵਿਵਹਾਰ ਕੀਤਾ। ਉੱਥੇ ਵੀ ਪ੍ਰੈਸ਼ਰ ਪੈ ਰਿਹਾ ਸੀ ਕਿ ਇਹਨੂੰ ਨਹੀਂ ਭੇਜਣਾ, ਲੇਕਿਨ ਜਿਹੜਾ ਵਾਰੰਟ ਅਫਸਰ ਸੀ ਉਹ ਵੀ ਉਸ ਟਾਈਮ ਦੇ ਉੱਤੇ ਘਬਰਾ ਗਿਆ ਸੀ। ਲੇਕਿਨ ਉਸ ਬੰਦੇ ਨੇ ਸਾਡੀ ਸਪੋਰਟ ਕੀਤੀ ਹੈ ਨਾਲ। ਜਿਸ ਬੰਦੇ ਨੇ ਕੋਈ ਚੰਗਾ ਕੰਮ ਕੀਤਾ ਤੇ ਉਹਨੂੰ ਸ਼ਾਬਾਸ਼ੀ ਵੀ ਦੇਣੀ ਬਣਦੀ ਆ। ਸੋ ਉੱਥੋਂ ਉਹਨੂੰ ਲਿਆ ਕੇ ਪੀਜੀਆਈ ਹਸਪਤਾਲ ਚੰਡੀਗੜ੍ਹ ਦੇ ਵਿੱਚ ਜਦੋਂ ਲਿਆ ਕੇ ਇਹਨੂੰ ਦਾਖਲ ਕਰਾਇਆ ਗਿਆ, ਤੇ ਉਸ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਦੇ ਹਸਪਤਾਲ ਦੇ ਡਾਕਟਰਾਂ ਨੇ ਬਹੁਤ ਹੀ ਮਿਹਨਤ ਕਰਕੇ ਜਿਹੜਾ ਉਹਦਾ ਜਿਹੜਾ ਇਲਾਜ ਆ, ਤਨਦੇਹੀ ਨਾਲ ਇਲਾਜ ਹੋ ਰਿਹਾ। ਤੇ ਉਸ ਤੋਂ ਬਾਅਦ ਮਾਨਯੋਗ ਪੰਜਾਬ ਤੇ ਹਰਿਆਣਾ ਕੋਰਟ ਵੀ, ਹਾਈ ਕੋਰਟ ਜਿਹੜੀ ਕੋਰਟ ਹੈ, ਉਹਦੇ ਵੱਲੋਂ ਵੀ ਸਾਨੂੰ ਪੂਰਨ ਤੌਰ ਦੇ ਉੱਤੇ ਜਿਹੜੀ ਆ ਸਪੋਰਟ ਸਾਡੀ, ਅਸੀਂ ਸੰਤੁਸ਼ਟ ਹੈ ਕਿ ਹਾਈ ਕੋਰਟ ਜਿਹੜੀ ਆ ਉਹਦੇ ਕੇਸ ਦੇ ਵਿੱਚ ਬਹੁਤ ਮਤਲਬ ਕਿ ਸੁਚੱਜੇ ਢੰਗ ਦੇ ਨਾਲ ਕਾਨੂੰਨੀ ਤੌਰ ਦੇ ਉੱਤੇ ਜਿਹੜੀ ਪ੍ਰਕਿਰਿਆ ਕਰਨੀ ਬਣਦੀ ਸੀ ਉਹ ਹੋ ਰਹੀ ਹੈ। ਸੋ ਇਹਦੇ ਵਿੱਚ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਬੇਨਤੀ ਕੀਤੀ ਆ ਕਿ ਇਸ਼ਪਨੀਤ ਸਿੰਘ ਨੇ ਜਿਹੜਾ ਉਹ ਪ੍ਰੀਤ ਉਹਦਾ ਕੇਸ ਕੀ ਚੁੱਕਿਆ, ਇਸੇ ਤਰ੍ਹਾਂ ਗੁਰਮੋਹਨਪ੍ਰੀਤ ਸਿੰਘ ਜਿਹੜੇ ਕਿ ਪਿੰਡ ਪਿੰਡ ਗਏ ਨੇ, ਇੱਥੇ ਹੀ ਨਹੀਂ, ਇਹਨਾਂ ਨੇ ਪਿੰਡਾਂ 'ਚ ਜਾ ਕੇ ਜਿਹੜੇ ਜ਼ਖਮੀ ਨੇ ਉਹਨਾਂ ਤੱਕ ਇਹਨਾਂ ਨੇ ਪਹੁੰਚ ਕੀਤੀ ਆ। ਤੇ ਇਸੇ ਤਰ੍ਹਾਂ ਯੂਨਾਈਟਿਡ ਸਿੱਖ ਜਿਹੜੀ ਆ, ਇਹਨਾਂ ਨਾਲੋਂ ਯੂਨਾਈਟਿਡ ਸਿੱਖ ਵੱਲੋਂ ਜਿਸ ਤਰ੍ਹਾਂ ਕਿ ਇਸ ਵਾਰੀ ਸਾਡੀ ਸਪੋਰਟ ਕੀਤੀ ਜਾ ਰਹੀ ਹੈ, ਇਹ ਪਹਿਲਾਂ ਵੀ ਜਦੋਂ ਸਾਡਾ ਉੱਥੇ ਅੰਦੋਲਨ ਚੱਲ ਰਿਹਾ ਸੀ ਕਰੋਨਾ ਕਾਲ ਦੇ ਵਿੱਚ, ਜਦੋਂ ਕਿ ਆਕਸੀਜਨ ਵਾਲੀਆਂ ਮਸ਼ੀਨਾਂ ਨਹੀਂ ਸੀ ਮਿਲ ਰਹੀਆਂ, ਉਸ ਟਾਈਮ ਤੇ ਇਹਨਾਂ ਨੇ ਸਾਨੂੰ ਆਕਸੀਜਨ ਦੀਆਂ ਮਸ਼ੀਨਾਂ ਵੀ ਜਿਹੜੀਆਂ ਸੀ ਉਹ ਵੀ ਇਹਨਾਂ ਨੇ ਸਾਨੂੰ ਉੱਥੇ ਪ੍ਰਾਪਤ ਕਰਵਾਈਆਂ। ਸੋ ਇਹ ਬਹੁਤ ਲੰਬੇ ਸਮੇਂ ਤੋਂ ਜਿਹੜਾ ਸਾਡਾ ਇਹ ਕਰ ਕਰ ਰਹੇ ਨੇ ਔਰ ਹੁਣ ਇਹ ਕਾਨੂੰਨੀ ਤੌਰ ਤੇ ਵੀ ਸਾਡੀ ਜਿਹੜੀ ਹਰ ਤਰ੍ਹਾਂ ਦੀ ਮਦਦ ਕਰ ਰਹੇ ਨੇ, ਤੇ ਇਹ ਜਿਹੜੇ ਵਕੀਲ ਸਾਹਿਬਾਨ ਨੇ ਇਹ ਵੀ ਸਾਡੇ ਨਾਲ ਕਰ ਰਹੇ ਨੇ। ਤੇ ਹੁਣ ਮੈਂ ਬੇਨਤੀ ਕਰਾਂਗਾ ਗੁਰਮੋਹਨਪ੍ਰੀਤ ਸਿੰਘ ਜਿਹੜੇ ਸਾਡੇ ਵਕੀਲ ਨੇ, ਜਿਹੜੇ ਪਿੰਡ ਪਿੰਡ ਗਏ ਨੇ, ਵੀ ਸਾਡੇ ਨਾਲ ਕੀ ਹੋ ਰਿਹਾ, ਇਹ ਹੁਣ ਆਪ ਗੱਲ ਕਰਨ। ਵਾਹਿਗੁਰੂ ਖਾਲਸਾ ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਸਾ ਸਾਹਿਬ ਨੇ ਜਿਹੜਾ ਕੇਸ ਤੁਹਾਡੇ ਰੂਬਰੂ ਕੀਤਾ ਹੈ, ਸਿਵਲ ਰਿਟ ਪਟੀਸ਼ਨ 1794 ਹੈ ਜੀ। ਇਹਦੀ ਜਿਹੜੀ ਨੈਕਸਟ ਸੁਣਵਾਈ ਹੈ ਉਹ 4 ਮਾਰਚ ਨੂੰ ਹੈ। ਅਸੀਂ ਹੈਬੀਸ ਕਾਰਪਸ ਦੀ ਪਟੀਸ਼ਨ ਪਾਈ ਸੀ ਕਿਉਂਕਿ ਇਲੀਗਲੀ ਡਿਟੇਨ ਕੀਤਾ ਗਿਆ ਸੀ। ਇਹ ਜਿਹੜਾ ਕੇਸ ਹੈ ਇਹ ਸਾਡਾ ਇੰਡੀਵਿਜੂਅਲਿਸਟਿਕ ਨੇਚਰ ਦਾ ਸੀਗਾ। ਇੱਕ ਜਿਹੜਾ ਕਿਸਾਨ ਹੈਗਾ ਉੱਥੇ, ਇਹ ਇਕੱਲਾ ਉਹਦੀਆਂ ਰਾਈਟਸ ਬਾਰੇ ਸੀ। ਹੁਣ ਅਸੀਂ ਇਹਦੇ ਨਾਲ ਇਹਦੇ ਬਾਰੇ ਤੁਹਾਨੂੰ ਸਰਸਾ ਸਾਹਿਬ ਨੇ ਸਾਰੀ ਜਾਣਕਾਰੀ ਦੇ ਦਿੱਤੀ ਹੈ। ਹੁਣ ਦੂਜਾ ਜਿਹੜਾ ਸਾਡਾ ਕੇਸ ਆ, ਜਿਹਦੀ 7 ਮਾਰਚ ਨੂੰ ਸੁਣਵਾਈ ਆ ਅਗਲੀ, ਉਹ ਥੋੜਾ ਡਿਟੇਲ 'ਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹ ਹੈਗਾ ਕ੍ਰਿਮੀਨਲ ਰਿਟ ਪਟੀਸ਼ਨ 1830। ਇਹ ਕੇਸ ਇਸ ਲਈ ਕਰੂਸ਼ੀਅਲ ਹੈ ਕਿਉਂਕਿ ਇਹਦੇ ਵਿੱਚ ਅਸੀਂ ਇੱਕ ਇਲਸਟ੍ਰੇਟਿਵ ਲਿਸਟ ਦਿੱਤੀ ਹੈ ਤਿੰਨ ਨੌਜਵਾਨਾਂ ਦੀ, ਸਿਰਫ ਟਿਪ ਦਿਖਾਉਣ ਲਈ ਆਈਸਬਰਗ ਦਾ ਕਿ ਅਸਲ 'ਚ ਦੁਖਾਂਤ ਕੀ ਹੈ।
ਇਹ ਇਲਸਟ੍ਰੇਟਿਵ ਲਿਸਟ ਆ, ਕਨਕਲੂਸਿਵ ਲਿਸਟ ਨਹੀਂ ਹੈਗੀ, ਕਿਉਂਕਿ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਸੀ। ਜਿਸ ਤਰੀਕੇ ਦੇ ਨਾਲ ਇਹ ਤਿੰਨ ਕਿਸਾਨ ਫੱਟੜ ਹੋਏ ਨੇ, ਇਸ ਤਰੀਕੇ ਦੇ ਨਾਲ 100 ਦੀ ਗਿਣਤੀ ਦੇ ਵਿੱਚ, ਹਾਲ ਹੀ ਦੇ ਵਿੱਚ ਮੇਰੇ ਕੋਲ ਲਿਸਟ ਆਈ ਆ ਹੁਣੇ, ਮਹਿਜ਼ ਰਾਜਪੁਰੇ ਦੇ ਹਸਪਤਾਲ ਦੇ ਵਿੱਚ 153 ਪੇਸ਼ੈਂਟ ਜਿਹੜੇ ਨੇ ਐਡਮਿਟ ਹੋਏ ਨੇ। ਕਈ ਇਹੋ ਜਿਹੇ ਵੀ ਨੇ ਜਿਹੜੇ ਐਡਮਿਟ ਨਹੀਂ ਹੋ ਪਾਏ, ਹਰ ਇੱਕ ਦੇ ਹਾਲਾਤ ਨਹੀਂ ਹੁੰਦੇ। 13 ਜਿਹੜੇ ਨੇ ਰੈਫਰ ਕਰ ਦਿੱਤੇ ਗਏ ਨੇ ਅੱਗੇ, ਤੇ ਰੈਫਰ ਅਕਸਰ ਉਹ ਕੀਤੇ ਜਾਂਦੇ ਨੇ ਜਿਨ੍ਹਾਂ ਦੇ ਜਿਹੜੀਆਂ ਇੰਜਰੀਜ਼ ਨੇ ਫੇਸ ਤੇ ਨੇ, ਅੱਖਾਂ ਤੇ ਨੇ, ਜਾਂ ਸੀਰੀਅਸ ਇੰਜਰੀਜ਼ ਨੇ, ਜਾਂ ਸੌਖੀ ਭਾਸ਼ਾ ਦੇ ਵਿੱਚ ਹਸਪਤਾਲ ਦੇ ਵਿੱਚ ਇਨਫਰਾਸਟ੍ਰਕਚਰ ਅਵੇਲੇਬਲ ਨਹੀਂ ਹੁੰਦਾ। ਹੁਣ 1830 ਨੰਬਰ ਵਾਲੀ ਜਿਹੜੀ ਕ੍ਰਿਮੀਨਲ ਰਿਟ ਪਟੀਸ਼ਨ ਆ, ਸਭ ਤੋਂ ਪਹਿਲਾਂ ਇਹਦੀ ਗੱਲ ਕਰਾਂਗੇ, ਫਿਰ ਤੁਹਾਨੂੰ ਓਵਰਆਲ ਦੱਸਾਂਗੇ ਕਿ ਲਾਅ ਹੁੰਦਾ ਕੀ ਹੈ, ਬਣਾਇਆ ਕੀ ਜਾ ਰਿਹਾ। ਕਿਉਂਕਿ ਜਦੋਂ ਅਸੀਂ ਜੱਜ ਸਾਹਿਬ ਦੇ ਨਾਲ ਸਟਾਰਟ ਕੀਤਾ ਇਸ ਕੇਸ ਬਾਰੇ ਐਕਸਪਲੇਨੇਸ਼ਨ ਜਿਹੜੀ ਹੈ, ਇਹ ਅਸੀਂ ਕ੍ਰਿਮੀਨਲ ਰਿਟ ਪਟੀਸ਼ਨ ਜਿਹੜੀ ਹੈ ਉਹਦਾ ਸੈਕਸ਼ਨ ਹੈਗਾ 482, ਜਿਹਦੇ ਵਿੱਚ ਇਨੇਟ ਪਾਵਰਸ ਨੇ। ਅਫਸੋਸ ਮੈਨੂੰ ਇੱਕ ਇੱਕ ਚੀਜ਼ ਅੱਜ ਖੋਲ ਕੇ ਇਸ ਲਈ ਦੱਸਣੀ ਪੈ ਰਹੀ ਹੈ ਕਿਉਂਕਿ ਕਦੇ ਸੋਚਿਆ ਨਹੀਂ ਸੀ ਕਿ ਇਹ ਮੰਜ਼ਰ ਆਊਗਾ। ਇਹ ਦੇਸ਼ ਜਿਹੜਾ ਜੈ ਜਵਾਨ ਜੈ ਕਿਸਾਨ ਦੇ ਨਾਅਰਿਆਂ ਵਾਲਾ, ਤੇ ਉਹੀ ਕਿਸਾਨਾਂ ਦੇ ਅੱਗੇ ਜੋ ਉਹਨਾਂ ਦੇ ਖਦਸ਼ੇ ਨੇ ਜਿਹੜੇ ਕੋਲ ਆ ਰਹੇ ਨੇ ਕਿ ਸਾਡੇ ਹੀ ਖਿਲਾਫ ਪੈਰਾਮਿਲਟਰੀ ਦਾ ਇੱਥੇ ਮੈਂਡੇਟ ਕੀ ਹੈ, ਪੁਲਿਸ ਐਕਟ 1861 ਦੇ ਵਿੱਚ ਟੈਰੀਟੋਰੀਅਲ ਲਿਮਿਟਸ ਕੀ ਨੇ, ਇਹ ਸਾਰੀਆਂ ਚੀਜ਼ਾਂ ਡਿਸਕਸ ਕਰਾਂਗੇ। ਪਰ ਪਹਿਲਾਂ ਕੇਸ ਡਿਸਕਸ ਕਰੀਏ, ਜਿਹਦੇ ਵਿੱਚ ਅਸੀਂ 482 ਦੀ criminal writ petition read with article 226, 226 writ ਆ, ਕਨਸਟੀਟਿਊਸ਼ਨਲ ਰਾਈਟਸ ਅਸੀਂ ਰਿਟ ਆਫ ਮੈਂਡੇਮਸ ਫਾਈਲ ਕੀਤੀ ਹੈ ਕਿਉਂਕਿ ਇੱਥੇ ਜਾਨ ਹੀ ਸੇਫ ਨਹੀਂ ਰਹੀ। ਆਰਟੀਕਲ 21, ਆਰਟੀਕਲ 19। 2 ਜਨਵਰੀ ਨੂੰ ਕਿਸਾਨ ਮਹਾਪੰਚਾਇਤ ਹੁੰਦੀ ਹੈ। ਜਿਵੇਂ ਸਿਰਸਾ ਸਾਹਿਬ ਨੇ ਦੱਸਤਾ ਕਿ ਪਿਛਲੀ ਵਾਰੀ ਸ਼ਾਂਤਮਈ ਪ੍ਰੋਟੈਸਟ ਸੀਗਾ, ਜਿਹਦੇ ਕਰਕੇ ਕਾਨੂੰਨ ਜਿਹੜੇ ਆ ਸਰਕਾਰਾਂ ਨੂੰ ਰੱਦ ਕਰਨੇ ਪਏ। ਉਸੇ ਤਰੀਕੇ ਦੇ ਨਾਲ ਕਾਨੂੰਨੀ ਮੈਯਰਸ ਦੇ ਨਾਲ ਪ੍ਰੋਪਰ ਜਿਹਨੂੰ ਆਪਾਂ ਪੀਸਫੁਲ ਪ੍ਰੋਟੈਸਟ ਕਹਿੰਦੇ ਆ, ਉਹਦੇ ਵਿੱਚ ਕਾਲ ਦਿੱਤੀ ਗਈ 13 ਤਰੀਕ ਦੀ। ਤੇ ਐਸ ਪਰ ਆਰਟੀਕਲ 19 ਸਬਸੈਕਸ਼ਨ 2 ਉਹਨਾਂ ਦੀ ਮੂਵਮੈਂਟ ਦਾ ਜਿਹੜਾ ਰਾਈਟ ਹੈ, ਕਿਉਂਕਿ ਸੈਂਟਰ ਦੇ ਨਾਲ ਜਿਹੜੀ ਉਹਨਾਂ ਦੀ ਗ੍ਰੀਵਾਂਸਿਸ ਹੈਗੇ ਆ ਉਹਨਾਂ ਨੂੰ ਐਡਰੈਸ ਕਰਨ ਦਾ ਪੂਰਾ ਪੂਰਾ ਹੱਕ ਹੈ। ਬਟ ਹੋਇਆ ਇੱਥੇ ਕੀ, ਅਫਸੋਸਨਾਕ ਕੀ ਹੈ, ਮਿਲਟਰੀ ਗ੍ਰੇਡ ਦੀ ਐਮਿਊਨੀਸ਼ਨ ਯੂਜ਼ ਕੀਤੀ ਗਈ ਉਹਨਾਂ ਤੇ। ਮੈਂ ਤੁਹਾਨੂੰ ਪ੍ਰੋਪਰ ਪ੍ਰੂਫ ਦੇਣਾ ਇਸ ਚੀਜ਼ ਦੇ। ਜਿਹੜਾ ਮੇਰਾ ਕੇਸ, ਇਹਦੇ ਵਿੱਚ ਤਿੰਨ ਕੇਸ ਨੇ। ਕੇਸ ਦਾ ਨਾਮ ਹੈਗਾ Amritpal Singh and others versus State of Punjab and others. State of Punjab ਕਿਉਂ? ਕਿਉਂਕਿ ਸਟੇਟ ਆਫ ਪੰਜਾਬ ਨੇ ਵੀ ਇੱਕ ਵੀ ਸਿੰਗਲ ਕੋਜੈਂਟ ਸਟੈਪ ਨਹੀਂ ਲਿਆ। ਜਿਹੜਾ ਇੱਕ ਸਟੇਟ, ਇੱਕ ਨਾਗਰਿਕ ਦੀ ਜਿਹੜੀ ਲਾਈਫ ਆ, ਉਹ ਸਟੇਟ ਦੀ ਰਿਸਪੌਂਸਿਬਿਲਟੀ ਹੁੰਦੀ ਹੈ। ਇੱਥੇ ਤੁਸੀਂ ਫੈਕਟਸ ਇੰਨੇ ਕੁ ਜ਼ਿਆਦਾ ਸ਼ੌਕਨਿੰਗ ਨੇ, ਅਸੀਂ ਜੱਜ ਸਾਹਿਬ ਨੂੰ ਦੱਸਿਆ ਜਦੋਂ, ਉਹਨਾਂ ਨੇ ਬਹੁਤ ਗੰਭੀਰਤਾ ਨਾਲ ਸੁਣਿਆ। ਕਾਫੀ ਸਮਾਂ ਲੱਗ ਗਿਆ ਸਾਨੂੰ ਦੱਸਦਿਆਂ ਕਿਉਂਕਿ ਦਰਦ ਹੈ ਹੀ ਇੰਨਾ ਜ਼ਿਆਦਾ।
ਪੀਸਫੁਲ ਪ੍ਰੋਟੈਸਟਿੰਗ ਫਾਰਮਰਸ ਤੇ ਮਿਲਟਰੀ ਗ੍ਰੇਡ ਦੇ ਵੈਪਨਸ ਯੂਜ਼ ਕੀਤੇ ਜਾਂਦੇ ਆ, ਰਾਈਫਲਸ ਯੂਜ਼ ਕੀਤੀਆਂ ਜਾਂਦੀਆਂ, SLRs use ਕੀਤੀਆਂ ਜਾਂਦੀਆਂ। ਉੱਥੋਂ 315 ਬੋਰ ਦੇ ਅਲੱਗ ਤੋਂ ਬੁਲੇਟ ਮਿਲਦੇ ਆ ਤੇ ਪੈਲਟ ਗਨਸ, ਜਿਨ੍ਹਾਂ ਦੇ ਉੱਤੇ ਪੁਰਾਣੀਆਂ ਜਜਮੈਂਟਸ ਆਈਆਂ ਹੋਈਆਂ ਕਿ ਬਿਲੋ ਬੈਲਟ ਯੂਜ਼ ਕਰਨੀਆਂ ਚਾਹੀਦੀਆਂ। ਮੈਂ ਤੁਹਾਨੂੰ ਇੱਕ ਇੱਕ ਕੇਸ ਐਕਸਪਲੇਨ ਕਰਦਾ। ਸਭ ਤੋਂ ਪਹਿਲਾਂ ਜਿਵੇਂ ਇਹ ਦੱਸ ਰਿਹਾ ਕਿ ਪ੍ਰਿਤਪਾਲ ਕੀ ਕਰ ਰਿਹਾ ਸੀ, ਉੱਥੇ ਲੰਗਰ ਵਰਤਾ ਰਿਹਾ ਸੀ। ਜਿਹੜਾ ਸਾਡਾ ਅੰਮ੍ਰਿਤਪਾਲ ਆ, ਉੱਥੇ ਪਾਣੀ ਪਿਆ ਰਿਹਾ ਸੀ। ਕਿਉਂ ਪਿਆ ਰਿਹਾ ਸੀ? ਕਿਉਂਕਿ ਟੀਅਰ ਸ਼ੈਲ ਜਿਹੜੇ ਯੂਜ਼ ਕੀਤੇ ਗਏ, ਸਫੋਕੇਸ਼ਨ ਹੋਣ ਲੱਗੀ ਫਾਰਮਰਸ। ਉਹ ਉਸ ਆਪਣੀ ਲਿਮਿਟ ਦੇ ਵਿੱਚ ਰਹਿ ਕੇ ਉਹਨਾਂ ਨੂੰ ਪਾਣੀ ਪਿਆ ਰਿਹਾ ਸੀ। ਉਹਦੀ ਲੱਤ ਤੇ ਪ੍ਰੋਪਰ ਏਮ ਕਰਕੇ, ਅਸੀਂ ਇਹਨੂੰ ਕੱਲਾ ਟੀਅਰ ਸ਼ੈਲ ਨਹੀਂ ਕਵਾਂਗੇ, it is a form of gas grenade। ਉਹ ਵੱਜਿਆ, ਉਹ ਫਟ ਗਿਆ, ਉਹਦੀ ਲੱਤ ਤੇ ਮਲਟੀਪਲ ਥਾਵਾਂ ਤੇ ਫ੍ਰੈਕਚਰਸ ਹੋ ਗਏ। ਇਸ ਹੱਦ ਤੱਕ ਪ੍ਰੋਬਲਮ ਆ ਗਈ ਕਿ ਉਹਦੀ ਲੱਤ ਨੂੰ ਆਪਰੇਟ ਕਰਨਾ ਪਿਆ, ਡਿਸਲੋਕੇਟ ਹੋ ਗਈ। ਇਹ ਇੱਕ ਅੰਮ੍ਰਿਤਪਾਲ ਦੀ ਕਹਾਣੀ ਹੈ। ਇਸ ਤੋਂ ਬਾਅਦ ਜਸਕਰਨ ਦੀ ਗੱਲ ਕਰਾਂਗੇ। ਮਹਿਜ਼ 18 ਸਾਲ ਦਾ ਬੱਚਾ, ਉਹਦੀ ਬਾਂਹ ਦੇ ਵਿੱਚੋਂ SLR ਦੀ ਬੁਲੇਟ ਆਰ ਪਾਰ ਹੋ ਗਈ ਹੈ ਤੇ ਉਹਦੇ ਦਾਦਾ ਜੀ ਨਾਲ ਸੀ। ਇੱਕ ਸਕਿੰਟ ਤਾਂ ਅਦਾਲਤ ਵੀ ਸੰਨਾਟਾ ਜਿਹਾ ਆ ਗਿਆ ਸੀਗਾ, ਕਿਉਂਕਿ ਜਦੋਂ ਸੁਣਦੇ ਆ ਸਾਰੇ ਹੈਰਾਨ ਹੋ ਜਾਂਦੇ ਆ ਕਿ ਜੱਜ ਸਾਹਿਬ ਨੂੰ ਸਾਨੂੰ ਅਫਸੋਸ 'ਚ ਕਹਿਣਾ ਪਿਆ ਕਿ ਦਿਸ ਰੈਮਿਨਿਸੈਂਸ ਆਫ ਜਲਿਆਂਵਾਲਾ ਬਾਗ, ਕਿ ਪੀਸਫੁਲ ਪ੍ਰੋਟੈਸਟਰਸ ਤੇ ਇਸ ਤਰੀਕੇ ਦੇ ਨਾਲ ਪੁਆਇੰਟ ਬਲੈਂਕ ਰੇਂਜਸ ਤੇ ਅਸੀਂ ਸ਼ੁਭਕਰਨ ਦੇ ਵੀ ਲਾਇਆ, ਕਿਉਂਕਿ ਇਕਨੋਮਿਕ ਡੇਲੀਜ਼ ਦੇ ਵਿੱਚ ਦਿੱਤਾ ਹੋਇਆ ਕਿ ਜਿਹੜੀ ਫੈਟਲ ਇੰਜਰੀ ਹੈ, ਕਾਫੀ ਹੱਦ ਤੱਕ ਚਾਂਸਸ ਨੇ ਉਹ ਬੁਲੇਟ ਦੇ ਨਾਲ ਹੋਈ ਹੈ। ਫਿਰ ਇੱਕ DGP rank ਦਾ ਅਫੀਸ਼ੀਅਲ ਜਿਹੜਾ ਉਹ ਕਹਿ ਰਿਹਾ ਕਿ ਰਬੜ ਬੁਲੇਟਸ ਯੂਜ਼ ਕੀਤੇ ਆ। ਪੂਰੀ ਦੀ ਪੂਰੀ ਸਟੇਟ ਨੂੰ, ਸਾਰਿਆਂ ਨੂੰ ਇਸ ਤਰੀਕੇ ਦੇ ਨਾਲ ਮਿਸਅਪਰੋਪਰੀਏਟ ਕਰਕੇ ਮਿਸਇਨਫੋਰਮ ਕਰਨਾ, ਇਹ ਸਾਰੀਆਂ ਚੀਜ਼ਾਂ ਅਸੀਂ ਸਾਹਮਣੇ ਲਿਆਉਂਦੀਆਂ ਜੱਜ ਸਾਹਿਬ। ਫਿਰ ਗੱਲ ਕਰੀਏ ਪੁਸ਼ਪਿੰਦਰ ਦੀ, ਉਹ ਇੱਕ ਜਰਨਲਿਸਟ ਦੇ ਨਾਲ ਗੱਲ ਕਰ ਰਿਹਾ ਸੀ, ਜਿਵੇਂ ਤੁਸੀਂ ਖੜੇ ਹੋ ਇੱਥੇ ਸਾਰੇ। ਉਹ ਕਹਿੰਦਾ ਜਿਵੇਂ ਮੈਂ ਪਿੱਛੇ ਹੋਇਆ, ਮੇਰੀ ਅੱਖ ਤੇ ਏਮ, ਉਹਦੀ ਖੱਬੀ ਅੱਖ ਦੇ ਵਿੱਚ ਵੱਜੀ ਪੈਲਟ, ਪੁਤਲੀ ਉਹਦੀ ਦੋ ਫਾੜ ਹੋ ਗਈ ਅੱਖ ਦੀ। ਐਂਡ ਇੱਥੇ ਅਸੀਂ ਜੱਜ ਸਾਹਿਬ ਨਾਲ ਗੱਲ ਕੀਤੀ ਹੈ ਕਿ ਇੱਕ ਤਾਂ ਜਿਹੜਾ ਆ ਟੈਂਜੀਬਲ ਲੋਸ ਹੈ, ਜਿਹੜਾ ਅਸੀਂ ਦੇਖ ਸਕਦੇ ਹਾਂ, ਫਿਜ਼ੀਕਲ ਇੰਜਰੀਜ਼ ਅਸੀਂ ਮਹਿਸੂਸ ਕਰ ਸਕਦੇ ਹਾਂ, ਮੈਂਟਲ ਇੰਜਰੀਜ਼ ਅਸੀਂ ਮਹਿਸੂਸ ਕਰ ਸਕਦੇ ਹਾਂ, ਜਿਹੜੀਆਂ ਸਪਿਰਚੁਅਲ ਲੈਵਲ ਤੇ ਇੰਜਰੀਜ਼ ਹੋ ਰਹੀਆਂ, ਜਿਹੜੀ ਰੂਹ ਨੂੰ ਤਾਰ। ਦੇਖੋ, ਇੱਕ ਚੀਜ਼ ਹੈ, ਲੀਗਲ ਐਂਗਲ ਤੋਂ ਮੈਂ ਇੱਕ ਗੱਲ ਕਰੂੰਗਾ। ਮੈਨਸ ਰੀਆ ਆ ਜਿਹਦੇ ਉੱਤੇ ਲਾਅ ਬਣਿਆ ਸਾਡਾ, ਲੈਟਿਨ ਭਾਸ਼ਾ ਦੇ ਮੈਂ ਇੱਕ ਲਫ਼ਜ਼ ਦੀ ਗੱਲ ਕਰ ਰਿਹਾ, mens rea, that is guilty intention। IPC ਦੇ ਵਿੱਚ ਦਫਾ ਆ 120B, criminal conspiracy. ਜੇ ਐਡੇ ਜ਼ਿਆਦਾ ਪੁਲਿਸ ਐਕਸ਼ਨ ਦੇ ਉਹਨਾਂ ਨੂੰ ਉੱਪਰ ਸ਼ੀਲਡ ਕੀਤਾ ਜਾ ਰਿਹਾ, ਇਹਨਾਂ ਚੀਜ਼ਾਂ ਨੂੰ ਜਸਟੀਫਾਈ ਕੀਤਾ ਜਾ ਰਿਹਾ, ਜੇ ਅਸੀਂ ਉਹ ਕਲੋਨੀਅਲ ਏਰਾ ਦੀ ਗੱਲ ਕਰੀਏ ਤਾਂ ਉਦੋਂ ਵੀ ਹੰਟਰ ਕਮਿਸ਼ਨ ਬੈਠਾ ਸੀ। ਜੇ ਤੁਸੀਂ ਸਾਫ਼ ਪੁੱਛਣਾ ਚਾਹੁੰਦੇ ਹੋ, ਮੈਂ ਤੁਹਾਨੂੰ ਹਿਸਟੋਰੀਕਲ ਪਰਸਪੈਕਟਿਵ ਦੇ ਨਾਲ ਪ੍ਰੈਜ਼ੈਂਟ ਦੀ ਐਗਜ਼ਾਮਪਲ ਦੇਣਾ। ਉਹਨਾਂ ਨੇ ਵੀ ਕਲੀਨ ਚਿੱਟ ਦੇਤੀ ਸੀਗੀ ਰੈਜੀਨਲਡ ਓਡਾਇਰ ਨੂੰ। ਸੋ ਐਕਸ਼ਨ ਹੋ ਸਕਦਾ, for the spirit of democracy ਹੋਣਾ ਚਾਹੀਦਾ।
ਤੇ ਲੀਗਲ ਵੇਜ਼ ਦੇ ਨਾਲ ਇੱਥੇ ਕੁਐਸਚਨ ਕੀ ਹੈ ਕਿ ਸਟੇਟਸ ਦਾ ਸਟਰਕਚਰ ਕੀ ਹੈ? ਇਹ ਬੇਸਿਕ ਸਟਰਕਚਰ ਆਫ ਇੰਡੀਆ ਤੇ ਗੱਲ ਆ ਜਾਂਦੀ ਹੈ। ਜਦੋਂ ਇੰਡੀਆ ਆਜ਼ਾਦ ਹੋਇਆ ਸੀ, ਸਭ ਤੋਂ ਵੱਡੇ ਦੋ ਚੈਲੰਜਸ ਕੀ ਸੀਗੇ? ਸਭ ਤੋਂ ਵੱਡੇ ਦੋ ਚੈਲੰਜਸ ਜਿਹੜੇ ਸੀਗੇ, ਪਹਿਲਾ ਸੀਗਾ ਲਿੰਗੁਇਸਟ ਮਾਈਨੋਰਿਟੀਜ਼ ਦਾ, ਦੂਜਾ ਸੀਗਾ ਰਿਲੀਜੀਅਸ ਮਾਈਨੋਰਿਟੀਜ਼ ਦਾ। ਲੈਂਗੁਏਜ ਬੇਸਿਸ ਦੇ ਉੱਤੇ ਇੰਡੀਆ ਦੀਆਂ ਸਟੇਟਸ ਬਣੀਆਂ। 1966 ਦੇ ਵਿੱਚ ਪੰਜਾਬ ਤੇ ਹਰਿਆਣਾ ਅੱਡ ਅੱਡ ਬਣੇ। ਹੁਣ ਜਸਟ because India ਦੇ ਕੁਝ ਸਿਟੀਜ਼ਨਸ ਦੇ ਜਿਹੜੇ ਬਲੀਫਸ ਨੇ ਫੇਥ ਤੇ ਵਰਸ਼ਿਪ ਦੇ, ਉਹ ਅੱਡ ਨੇ ਜੇ ਇੱਥੇ ਦੇਖਿਆ ਜਾਵੇ, ਤੇ ਉਹਨਾਂ ਦੇ ਬੇਸਿਸ ਦੇ ਉੱਤੇ ਇਸ ਤਰੀਕੇ ਨਾਲ ਕਰੈਕਟਰਾਈਜ਼ ਕਰਨਾ, ਇੱਕ ਤਾਂ ਇਹ ਸਵਾਲ ਆ। ਦੂਜਾ ਸਵਾਲ ਇੱਥੇ ਇਹ ਹੈ ਕਿ ਸਟੇਟ ਦਾ ਜਿਹੜਾ ਰਿਪਰੈਜ਼ੈਂਟੇਟਿਵ ਹੁੰਦਾ, ਨਾਰਮਲ ਬੰਦੇ ਤੇ ਤਾਂ ਅਸੀਂ ਕਹਿ ਦਿੰਦੇ ਆ public order and morality, national security, ਕਿ ਇਹ ਇੰਡੀਆ ਦੀ ਜਿਹੜੀ ਯੂਨੀਅਨਿਸਟ ਫੈਬਰਿਕ ਹੈ ਉਹਨੂੰ ਟਾਰਮੈਂਟ ਨਹੀਂ ਕਰ ਰਹੀਆਂ ਚੀਜ਼ਾਂ? ਇਹ ਸਵਾਲ ਹੈ, ਇਹ ਕੁਐਸਚਨ ਆਫ ਲਾਅ ਆ। ਇਹ ਐਮਰਜਿੰਗ ਵਰਲਡ ਦੀ ਸੁਪਰ ਪਾਵਰ ਦੇ ਇੰਡੀਆ ਦੇ ਆਉਣ ਵਾਲੇ ਅਗਲੇ ਚੈਲੰਜਸ ਨੇ ਤੇ ਸਾਨੂੰ ਉਮੀਦ ਹੈ ਜੁਡੀਸ਼ਰੀ ਇਹਨਾਂ ਨੂੰ ਐਡਰੈਸ ਕਰੂਗੀ, ਪਰ ਇਹ ਬਹੁਤ ਜ਼ਿਆਦਾ ਗੰਭੀਰ ਸਵਾਲ ਨੇ।
ਸਰ, ਜਿਸ ਤਰੀਕੇ ਦੇ ਨਾਲ ਪ੍ਰਿਤਪਾਲ ਸਿੰਘ ਦੇ ਨਾਲ ਇਸ ਵਾਰੀ ਹੋਇਆ, ਅਸੀਂ ਵੇਖਿਆ ਸੀਗਾ 29 ਜਨਵਰੀ 2021 ਨੂੰ ਸਿੰਘੂ ਬਾਰਡਰ ਦੇ ਉੱਤੇ ਜਦੋਂ ਅਟੈਕ ਹੁੰਦਾ, ਉਹ ਮੀਡੀਆ ਦੇ ਵਿੱਚ ਵੀ ਆਇਆ ਸਾਰਾ ਕੁਝ। ਇੱਕ ਸਿੰਘ ਨੂੰ ਵੀ ਉਹ ਚੱਕ ਕੇ ਲੈ ਗਏ ਸੀ, ਲੇਕਿਨ ਉਹ ਜਿੰਨੇ ਵੀ ਬੰਦੇ ਸੀਗੇ ਉਹ ਸਾਡੇ ਕੈਮਰਿਆਂ ਦੇ ਵਿੱਚ ਵੀ ਕੈਦ ਹੋਏ ਆ। ਜਿਸ ਤਰੀਕੇ ਨਾਲ ਹੁਣ ਹਰਿਆਣਾ ਗਵਰਨਮੈਂਟ ਇਹ ਕਹਿ ਰਹੀ ਹੈ ਕਿ ਵੀਜ਼ੇ ਰੱਦ ਹੋਣਗੇ, ਪਾਸਪੋਰਟ ਰੱਦ ਹੋਣਗੇ, ਉਹ ਸਾਰੇ ਬੰਦਿਆਂ ਦੀਆਂ ਬਿਲਕੁਲ ਕਲੀਅਰ ਤਸਵੀਰਾਂ ਨੇ। ਕੀ ਹਰਿਆਣਾ ਗਵਰਨਮੈਂਟ ਨੇ ਆਪਣੇ ਪੁਲਿਸ ਅਫੀਸਰਾਂ ਤੇ ਕੋਈ ਐਕਸ਼ਨ ਕੀਤਾ ਸੀ ਉਸ ਵੇਲੇ, ਜਾਂ ਹੁਣ ਵੀ ਉਹ ਕਰ ਸਕਦੀ ਹੈ, ਜਾਂ ਉਹਨਾਂ ਬੰਦਿਆਂ ਦੇ ਉੱਤੇ ਐਕਸ਼ਨ ਹੋਇਆ ਕੋਈ? ਬਿਲਕੁਲ ਸਾਫ਼, ਜਿਹੜਾ ਮਰਜ਼ੀ ਤੁਸੀਂ ਚੈਨਲ ਖੋਲ ਕੇ ਵੇਖ ਸਕਦੇ ਹੋ, BBC ਦੇ ਉੱਤੇ ਪਈਆਂ, ਅਕਾਲ ਚੈਨਲ ਦੇ ਉੱਤੇ ਪਈਆਂ, ਹਰ ਇੱਕ ਪੂਰੀ ਕਲੀਅਰ ਤਸਵੀਰਾਂ ਨੇ। ਕੀ ਉਹਨਾਂ ਦੇ ਉੱਤੇ ਕੋਈ ਐਕਸ਼ਨ ਹੋਇਆ?
ਦੇਖੋ, ਸਭ ਤੋਂ ਪਹਿਲਾਂ ਤਾਂ ਇੱਥੇ ਬੜੇ ਹਾਸੋਹੀਣੀ ਗੱਲ ਹੈ ਕਿ ਹਰਿਆਣਾ ਪੁਲਿਸ ਕੋਲ ਕਿਹੜੀ ਸੀਲ ਹੈ, ਕਿਹੜਾ ਮੈਂਡੇਟ ਹੈ? This is a unionist federal country. Ministry of External Affairs the action, Ministry of External Affairs the mandate Haryana police ਕਿਵੇਂ ਲੈ ਰਹੀ ਹੈ? ਇੱਥੇ ਹੋ ਕੀ ਰਿਹਾ? ਕਿਹੜੀ ਕਪੈਸਿਟੀ ਦੇ ਵਿੱਚ ਉਹ ਸਟੇਟਮੈਂਟਸ ਇਸ਼ੂ ਕਰ ਰਹੇ ਆ? ਜਿਹੜੇ ਅਲੱਗ-ਅਲੱਗ ਪਬਲਿਕ ਇੰਸਟੀਟਿਊਸ਼ਨਸ ਬਣੀਆਂ, ਮਤਲਬ ਮੈਨੂੰ ਲੱਗਦਾ ਇੱਕ ਪ੍ਰਤਾਪ ਭਾਨੂ ਮਹਿਤਾ ਨੇ ਕਿਤਾਬ ਲਿਖੀ ਹੈ ਪਬਲਿਕ ਇੰਸਟੀਟਿਊਸ਼ਨਸ ਇਨ ਇੰਡੀਆ। ਕੁਝ ਹਰਿਆਣਾ ਦੇ ਆਫੀਸਰਸ ਨੂੰ ਮੈਂ ਮੈਸੇਜ ਦਊਂਗਾ ਤੁਹਾਡੇ ਮੀਡੀਆ ਜ਼ਰੀਏ, ਦੋ ਕਿਤਾਬਾਂ ਨੇ, ਇੱਕ ਪਬਲਿਕ ਇੰਸਟੀਟਿਊਸ਼ਨਸ ਇਨ ਇੰਡੀਆ, ਇੱਕ ਹੈਗਾ Rethinking Public Institutions in India। ਜੇ ਉਹ ਕਮਜ਼ੋਰ ਨੇ ਤਾਂ ਮੈਂ ਉਹਨਾਂ ਨੂੰ ਟਿਊਸ਼ਨ ਦੇ ਦਿੰਦਾ।
ਕਿਉਂਕਿ
ਠੀਕ ਹੈ, ਹੈਰਾਨੀ ਦੀ ਗੱਲ ਇਸ ਲਈ ਹੈ ਕਿ ਪਾਸਪੋਰਟਸ ਜਿਹੜੇ ਨੇ, ਇਸ ਤਰੀਕੇ ਦਾ ਜਿਹੜਾ ਬਿਹੇਵੀਅਰ ਆ, ਇਹ ਇਹਨਾਂ ਦਾ ਮੈਂਡੇਟ ਹੀ ਨਹੀਂ ਹੈਗਾ।
ਇਹ ਪਬਲਿਕ ਇੰਸਟੀਟਿਊਸ਼ਨਸ ਦਾ ਮੈਂਡੇਟ ਹੀ ਨਹੀਂ ਹੈਗਾ। ਐਡਮਿਨਿਸਟ੍ਰੇਟਿਵ ਰਿਫਾਰਮ ਕਮਿਸ਼ਨਸ ਦੀਆਂ ਜਿਹੜੀਆਂ ਰਿਪੋਰਟਸ ਨੇ, ਪੜ੍ਹੋ ਤੁਸੀਂ, ਦੇਖੋ ਕਿ ਚੱਲਦੀਆਂ ਕਿਵੇਂ ਨੇ ਚੀਜ਼ਾਂ। ਸੋ ਇਹ ਹੈਰਾਨੀ ਦੀ ਗੱਲ ਹੈ ਕਿ ਇੱਥੇ ਲਾਅ ਦੇ ਨਾਲ ਹੀ ਛੇੜਛਾੜ ਹੋ ਰਹੀ ਹੈ।
ਕਿਉਂਕਿ ਇੱਕ ਇਹ ਵੀ ਪਹਿਲੂ ਹੈ ਨਾ ਸਰ ਕਿ ਪ੍ਰਿਤਪਾਲ ਸਿੰਘ ਜੋ ਹੋਇਆ, ਜ਼ਖਮੀ ਹੋਇਆ, ਜਿੱਦਾਂ ਤੁਸੀਂ ਦੱਸਿਆ ਫੇਸ਼ੀਅਲ ਜਿਹੜੀ ਇੰਜਰੀਜ਼ ਦੇ ਤਿੰਨ ਉਹ ਤੋਂ ਜਗ੍ਹਾ ਤੋਂ ਟੁੱਟਿਆ ਉਹਦਾ ਫੇਸ ਵੀ, ਲੇਕਿਨ ਉਹ ਕੈਮਰੇ ਦੇ ਵਿੱਚ ਕੈਦ ਨਹੀਂ ਹੋਇਆ। ਉਹਨੂੰ ਕਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਕਿ ਬੋਰੀ ਦੇ ਵਿੱਚ, ਉਹ ਚਸ਼ਮਦੀਦਾਂ ਨੇ ਦੱਸਿਆ, ਲੇਕਿਨ ਉਹ ਕੈਮਰੇ ਦੇ ਵਿੱਚ ਕੈਦ ਨਹੀਂ ਹੈਗਾ। ਲੇਕਿਨ ਉਹ ਜਿਹੜਾ ਇਨਸੀਡੈਂਟ ਹੈਗਾ ਵੀ ਉੱਥੇ ਇੱਕ ਸਿੱਖ ਬੰਦੇ ਨੂੰ ਖਿੱਚ ਕੇ ਲੈ ਕੇ ਗਏ ਸੀ, ਉਹ ਬਿਲਕੁਲ ਕੈਮਰਿਆਂ ਦੇ ਵਿੱਚ ਕੈਦ ਹੈਗਾ। ਇਹ ਤਾਂ ਵੀ ਐਕਸ਼ਨ ਨਹੀਂ ਹੋ ਰਿਹਾ ਫਿਰ ਉਹਨਾਂ ਦੇ ਉੱਤੇ।
ਆਹ ਗਲ ਦੇ ਵਿੱਚ ਰੱਸੀ ਪਾਈ ਆ, ਫਾਹ ਵੀ ਦਿੱਤਾ ਗਿਆ, ਬਿਲਕੁਲ ਨਿਸ਼ਾਨ ਨੇ ਸਾਰੇ ਉਹ। ਇੱਥੇ ਫਾਹ ਦੇ ਕੇ ਉਹਨੂੰ ਖਿੱਚਿਆ ਗਿਆ ਰੱਸਾ ਪਾ ਕੇ।
ਜੀ ਬਿਲਕੁਲ ਜਾਨਵਰਾਂ ਦੀ ਤਰ੍ਹਾਂ ਕੁੱਟਿਆ ਗਿਆ ਸੀ ਉਸ ਵੇਲੇ ਵੀ।
ਤੁਸੀਂ ਦੇਖੋ, ਇੱਥੇ ਹੀ ਇਸੇ ਕਰਕੇ ਅਸੀਂ ਮੈਂਸ਼ਨਿੰਗ ਕਰਾਈ ਹੈ ਰਿਟ ਪਟੀਸ਼ਨ ਦੀ। ਅਸੀਂ ਐ ਨਹੀਂ ਵੀ ਚੁੱਪ ਕਰਕੇ ਅਰਜੈਂਟ ਮੈਟਰ ਸੀ, ਕਿਉਂਕਿ ਹੁਣ ਇਹਦੇ ਵਿੱਚ ਐਵੀਡੈਂਸ ਹੀ ਪ੍ਰੀਜ਼ਰਵ ਨਹੀਂ ਹੋ ਰਹੀ। ਐਵੀਡੈਂਸ ਹੀ ਜਦੋਂ ਪ੍ਰੀਜ਼ਰਵ ਨਹੀਂ ਹੁੰਦੀ ਤੇ ਅਸੀਂ ਕਿਹੜੇ ਪੁਆਇੰਟਸ ਤੇ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ, ਹੁਣ ਉਹ ਤੁਹਾਡੀ ਡੈਫੀਨੇਸ਼ਨ ਦੇ ਵਿੱਚ ਐਵੀਡੈਂਸ ਹੈ, ਬਟ ਰਿਐਲਿਟੀ ਦੇ ਵਿੱਚ ਉਹਦਾ ਮੈਂਡੇਟ ਕਿਹਦੇ ਕੋਲ ਹੈ? ਹੁਣ ਜਿਹੜੇ ਨੌਜਵਾਨਾਂ ਨੇ ਹੱਥ ਦੇ ਵਿੱਚ ਉਹ ਟੀਅਰ ਸ਼ੈਲ ਫੜੇ ਆ, ਗੈਸ ਗ੍ਰਨੇਡ ਫੜੇ ਆ, ਉਹ ਅਸਲ ਦੇ ਵਿੱਚ ਮੈਂਡੇਟ ਕਿਹਦਾ ਆ? ਉਹ ਸਟੇਟ ਪੁਲਿਸ ਉੱਥੇ ਕੀ ਕਰ ਰਹੀ ਹੈ? ਕੀ ਉਹਨੇ ਸਾਰੇ ਇਕੱਠੇ ਕੀਤੇ ਆ? They are acting as a mock spectator.
ਕਿਉਂਕਿ ਜੇ ਤਸਵੀਰਾਂ ਦੇ ਬਿਨਾਂ ਦੇ ਉੱਤੇ, ਜੇ ਤਸਵੀਰਾਂ ਦੇ ਬਿਨਾਂ ਦੇ ਉੱਤੇ ਕਾਰਵਾਈ ਹੋ ਸਕਦੀ ਹੈ ਤਾਂ ਫਿਰ
ਉਹ ਹੈਰਾਨੀ ਦੀ ਗੱਲ ਹੈ। ਦੇਖੋ, ਬੈਲਿਸਟਿਕ ਰਿਪੋਰਟ ਨਹੀਂ ਬਣੀ।
ਅੱਛਾ, ਹੁਣ ਆਪਾਂ ਹਾਂ ਠੀਕ ਹੈ। ਅੱਛਾ, ਮੈਂ ਹੁਣ ਬੇਨਤੀ ਕਰਦਾ ਆਪਣੇ ਡਾਇਰੈਕਟਰ ਸਾਹਿਬ ਨੂੰ, ਅੰਮ੍ਰਿਤਪਾਲ ਸਿੰਘ ਹੋਰਾਂ ਨੂੰ।